ਇਹ ਕੀ ਤੇਰੀ ਜੀ ਬਾਹਰ ਨਿਕਲ ਰਹੀ ਹੈ ਇਹਨਾਂ ਦੇ ਮੇਰਾ ਨਾਮ ਜੀ ਪੰਡਤ ਸੁਨ ਲਾਲਾ ਜੀ ਪੰਡਤ ਜੀ ਚੋਰੀ ਦੀ ਵਾਰਦਾਤ ਥੋਈ ਕਾਫੀ ਕਾਨੂੰਨੀ ਵਾਰਦਾਤ ਹੋ ਗਈ ਜੀ ਤੁਸੀਂ ਡਿਊਟੀ ਤੇ ਸੀਗੇ ਜਾਂ ਚਾਹੁੰਦੇ ਹੋ ਮੰਦ ਭਾਗੀ ਜਿਹੜੀ ਹੋਏ ਜੇ ਇੱਕ ਮਿੰਟ ਦੋ ਚਾਰ ਮਿੰਟ ਦੇ ਵਿੱਚ ਵਿੱਚ ਹੋ ਗਈ ਮੈਂ ਕੋਈ ਲੰਬਾ ਚੌੜਾ ਨਹੀਂ ਗਿਆ ਮੈਂ ਸਿਰਫ ਮੇਰੀ ਪਿੱਠ ਹੋਈ ਉਦੋਂ ਮੈਂ ਥੋੜਾ ਜਿਹਾ ਅੱਗੇ ਗਿਆ ਕਿਸੇ ਨੇ ਝੰਡੇ ਹੱਥ ਡੰਡਾ ਚਾਹੀਦਾ ਸੀ ਤਾਂ ਮੈਂ ਉਹਨੂੰ ਦਿਖਾਣ ਖਾਤਰ ਮੜਾ ਗਿਆ ਬੇ ਉੱਥੇ ਤੇ ਲੈ ਲਓ ਠੀਕ ਆ ਬਸ ਇੰਨਾ ਕਿ ਹੋਇਆ ਬਸ ਸਿਰਫ 4-5 ਮਿੰਟ ਦੇ ਵਿੱਚ ਵਿੱਚ ਇਹ ਕੰਮ ਹੋ ਗਿਆ ਤੇ ਇੱਕ ਜਿਹੜਾ ਲੜਕਾ ਅਥਾਤ ਹੁਣ 20-25 ਸਾਲ ਦਾ 25 ਸਾਲ ਦਾ 25-26 ਸਾਲ ਦਾ ਤੇ ਉਹ ਬਾਹਲੇ ਪਾਸੇ ਜਰੂਰ ਬੈਠਾ ਸੀ ਦਰਵਾਜੇ ਦੇ ਬਾਹਰਲੇ ਪਾਸੇ ਬੜੀ ਢੇਰ ਦਾ ਬੈਠਾ ਦਾ ਤੇ ਸਾਡੇ ਦਿਮਾਗ 'ਚ ਇਹ ਨਹੀਂ ਥਾਪੇ ਇਹਨੂੰ ਕਹੀਏ ਬਈ ਜਾ ਕੇ ਆਪੇ ਇੱਕ ਚੋਰੀ ਕਰਨ ਦੀ ਨੀਤ ਨਾਲ ਬੈਠਾ ਹੈ ਜਾਂ ਕੁਝ ਬੈਠਾ ਹੈ ਐਸਾ ਤਾਂ ਕੋਈ ਦਿਮਾਗ 'ਚ ਨਹੀਂ ਥਾ ਬਸ ਇਹ ਇੰਨੇ ਚ ਉਹ ਮਤਲਬ ਕੰਮ ਹੋ ਗਿਆ 2-4 ਮਿੰਟ 'ਚ ਹਾਂਜੀ ਕੋਈ ਲੋਕਾਂ ਨੇ ਦੇਖਿਆ ਲੋਕਾਂ ਨੇ ਸੰਗਤ ਨੇ ਉਹ ਜਿਸ ਤਰ੍ਹਾਂ ਅਸੀਂ ਦੱਸਿਆ ਇਥੇ ਸੰਗਤ ਆ ਗਈ ਨਾਲ ਦੀ ਨਾਲ ਹੀ ਹੋਰ ਆ ਗਈ ਤਾਂ ਉਹਨਾਂ ਨੇ ਕਿਹਾ ਵੀ ਹੁਣੇ-ਹੁਣੇ ਮੁੰਡਾ ਇੱਕ ਪੌੜੀਆਂ ਉਤਰਿਆ ਤੇ ਇੱਕ ਬੰਦਾ ਜਿਹੜਾ ਥਾ ਇੱਕ ਮੁੰਡਾ ਹੋਰ ਥਾ ਉਹ ਮੋਟਰਸਾਈਕਲ ਤੇ ਪਹਿਲਾਂ ਤੇ ਸਵਾਰ ਥਾ ਹੂੰ ਤੇ ਉਹ ਮਤਲਬ ਮੋਟਰਸਾਈਕਲ ਲੈ ਕੇ ਗਏ ਮੋਟਰਸਾਈਕਲ ਵੀ ਹਾਵ ਇਹ ਕਮ ਹੋ ਗਿਆ ਮੈਨੂੰ ਜਿਆਦਾ ਪਤਾ ਲੱਗ ਗਿਆ ਜੇ 15 ਮਿੰਟ ਜਦ ਮੈਂ ਵਾਪਸੀ ਆਇਆ ਨਾ ਜੀ ਉਸ ਤੋਂ ਬਾਅਦ ਜਦ 10 ਮਿੰਟ ਬਾਅਦ ਹੀ 5-7 ਮਿੰਟ ਬਾਅਦ ਹੀ ਪਤਾ ਲੱਗ ਗਿਆ ਪਰ ਜਦ ਤੱਕ ਉਹ ਨਿਕਲ ਚੁੱਕੇ ਥੇ ਹਾਂ ਜੀ ਕਿਆ-ਕਿਆ ਸਮਾਨ ਲੈ ਗਏ ਹਾਂ ਜੀ ਸਾਡੇ ਇੱਕ ਮਾਤਾ ਰਾਣੀ ਦੀ ਨੱਥ ਹੈ ਜੀ ਸੋਨੇ ਦੀ ਤੇ ਸੋਨੇ ਦੇ ਦੋ ਚੁੰਮਕੇ ਹਨ ਜੀ ਤੀਸਰ ਕਿੰਨਾ ਕੁ ਵਜਨ ਹੋਊਗਾ ਇਹਨਾਂ ਦਾ ਜੀ ਨਹੀਂ ਵਜਨ ਦਾ ਤਾਂ ਅੰਦਾਜ਼ਨ ਲਾ ਸਕਦੇ ਤੇ ਕਮੇਟੀ ਨੂੰ ਪਤਾ ਹੋਊਗਾ ਜੀ ਠੀਕ ਹੈ ਕਿ ਨਹੀਂ ਮੈਂ ਨਹੀਂ ਇਸ ਬਾਰੇ ਕਹਿ ਸਕਦਾ ਇਹ ਹੈਗਾ ਵੀ ਲੈ ਗਏ ਇੱਥੋਂ ਚੱਕ ਕੇ ਉੱਧਰ ਕਮੇਟੀ ਮੁੱਕ ਤੇ ਆ ਗਈ ਸੀ ਜੀ ਜਾਣਕਾਰੀ ਜਦੇ ਅਸੀਂ ਮੰਦਰ ਕਮੇਟੀ ਨੂੰ ਜਿਹੜੀ ਹੈ ਫੋਨ ਕਰਤਾ ਥਾ ਤੇ ਉਸ ਤੋਂ ਬਾਅਦ ਆਉਣ ਨੂੰ ਜਿਸ ਤਰ੍ਹਾਂ 10 15 20 ਮਿੰਟ ਲੱਗਦੇ ਇਸ ਤਰ੍ਹਾਂ ਆ ਗਏ تھے ਜੀ ਤੇ ਪੁਲਿਸ ਵੀ ਆਈ ਮੌਕੇ ਤੇ ਹਾਂ ਜੀ ਪੁਲਿਸ ਵੀ ਆਈ ਜੀ ਫਿਰ ਬਾਅਦ ਵਿੱਚ ਪੁਲਿਸ ਨੇ ਵੀ ਆਪਣਾ ਦੇਖ ਰੇਖ ਕੀਤੀ ਉਹਨਾਂ ਦੀ ਹਾਂ ਤੇ ਇਹ ਕੈਮਰੇ ਜਿਹੜੇ تھے ਚੱਲਿਆ ਨਹੀਂ ਕਰਦੇ تھے ਇਸ ਕਰਕੇ ਕਿੰਨੇ ਕੈਮਰੇ ਲੱਗੇ ਮੰਦਰ 'ਚ ਮੰਦਰ 'ਚ 4 ਕੈਮਰੇ ਉੱਪਰ ਹੈ ਜੀ ਬਾਕੀ ਸਾਰਾ ਮੰਦਰ ਜਿਹੜਾ ਕੈਮਰੇ ਨਾਲ ਲੈਸ ਆ ਪਰ ਕੁਝ ਕੈਮਰੇ ਬੰਦ ਐ ਉਹਨਾਂ ਨੂੰ ਪਤਾ ਨਹੀਂ ਲੱਗਿਆ ਸਾਨੂੰ ਕਿ ਬੰਦ ਆ ਕਿਉਂਕਿ ਬੰਦ ਕਮਰੇ ਸਾਡੇ ਟੀਵੀ ਆ ਰਹੇ ਨੇ ਜਿਹੜੇ ਕੈਮਰੇ ਚੱਲਦੇ ਉਹਨਾਂ 'ਚ ਲੱਗਦਾ ਕਿ ਉਹ ਬੰਦੇ ਆ ਸਕਦੇ ਕਿ ਉਹ ਆਸ-ਪਾਸ ਉਹ ਨਾ ਜਾਇਆ ਨਹੀਂ ਕਰਦੇ ਜੀ ਉਹਨ ਉੱਬਰਲੇ ਪਾਸੇ ਆ ਕੈਮਰੇ ਜਿਹੜੇ ਉਹ ਚੱਲਿਆ ਕਰਦੇ ਮੰਦਰ ਦੇ ਅੰਦਰ ਦਾ ਕਮਰਾ ਕੈਮਰੇ ਚਾਰ ਦੇ ਚਾਰ ਜਿਹੜੇ ਅੰਦਰ ਦੇ ਵਿੱਚ ਦਰਵਾਜ਼ੇ ਦੇ ਵਿੱਚ ਆ ਜਾਂ ਹਾਲ ਦੇ ਵਿੱਚ ਹੈ ਮੰਦਰ ਚ ਉਹ ਚਾਰੇ ਬੰਦ ਹੈ ਜੀ ਤੇ ਇਹਦੀ ਕਦੀ ਸ਼ਿਕਾਇਤ ਨਹੀਂ ਮੰਦਰ ਕਮੇਟੀ ਨੂੰ ਹੋਈ ਕਿ ਕੈਮਰੇ ਬੰਦ ਦੇ ਕੈਮਰੇ ਚ ਬਵਾ ਦੋ ਸ਼ਿਕਾਇਤ ਅਸੀਂ ਤਾਂ ਕਰੀਏ ਸਾਡੇ ਕੋਲ ਅਗਰ ਉਹ LCD ਹੋਵੇ ਅਸੀਂ ਇਹ ਦੇਖ ਸਕੀਏ ਕਿ ਇਹ ਬੰਦ ਕਿਹੜਾ ਹੈ ਕਿਹੜਾ ਨਹੀਂ ਇਹਦੀ ਚਾਬੀ ਜਿਹੜੀ ਹੈ ਕਮੇਟੀ ਕੋਲ ਹੁੰਦੀ ਹੈ ਜੀ ਜਿੱਥੇ ਡੀਵੀਆਰ ਵਗੈਰਾ ਇਹ ਸਿਸਟਮ ਤੇ ਆ ਨਾ ਸਾਰਾ ਉਹ ਸਾਡੇ ਕੋਲ ਚਾਬੀ ਨਹੀਂ ਹੈ ਜੀ ਪਤਾ ਨਹੀਂ ਲੱਗਦਾ ਨਹੀਂ ਉੱਥੇ ਸਾਨੂੰ ਕੀ ਪਤਾ ਜੀ ਕੀ ਕਰਿਆ ਕਿ ਹੋਇਆ ਕਰਦਾ ਥੱਲੇ ਕੀ ਆ ਨਹੀਂ ਹੋਇਆ ਕਰਦਾ ਕੋਈ ਕਿਸ ਤਰ੍ਹਾਂ ਸ਼ੰਕਾ ਹੋਵੇ ਕਿਸੇ ਬੰਦੇ ਤੇ ਨਹੀਂ ਜੀ ਸ਼ੰਕਾ ਅਸੀਂ ਇਸ ਬਗੈਰ ਕਹੇ ਤੇ ਕਿਸੇ ਨੂੰ ਨਹੀਂ ਕਹਿ ਸਕਦੇ ਸ਼ੰਗਤ ਬਹੁਤ ਆਂਦੀ ਹੈ ਅੱਜਕੱਲ ਨਸ਼ੇ ਦਾ ਜਮਾਨਾ ਚੱਲਿਆ ਹੋਇਆ ਠੀਕ ਹੈ ਨਸ਼ੇ 'ਚ ਕੋਈ ਵੀ ਅਜੀ ਨਸ਼ੇੜੀ ਬੈਠਾ ਸੀ ਲੱਗਦਾ ਸੀ ਨਸ਼ੇੜੀ ਹੋਊਗਾ ਉਹ ਤੁਹਾਨੂੰ ਸ਼ਕਲ ਦੇਖ ਕੇ ਲੱਗਦਾ ਸੀ ਐਸਾ ਨਹੀਂ ਤਾਂ ਇੰਨੀ ਗੌਰ ਨਾਲ ਸੀ ਸ਼ਕਲ ਵੀ ਨੇ ਨੇ ਦੇਖੀ ਸਾਨੂੰ ਕੀ ਪਤਾ ਇਹਨੇ ਚੋਰੀ ਕਰਨ ਦੀ ਨੀਤ 'ਚ ਬੈਠਾ ਜੀ ਇਹ ਇੰਨੀ ਸ਼ਕਲ ਮਤਲਬ ਅਸੀਂ ਗੌਰ ਨਾਲ ਨਹੀਂ ਨਾ ਉਹ ਦੇਖਿਆ ਇਹਨਾਂ ਬੈਠਾ ਕੋ ਬੈਠਾ ਰਿਹਾ ਦੁਨੀਆ ਬੈਠੀ ਰਹਿੰਦੀ ਆਂਦੀ ਰਹਿੰਦੀ ਘੁੰਮਦੀ ਰਹਿੰਦੀ ਐ ਕੁਛ ਨਹੀਂ ਠੀਕ ਹੈ ਜੀ ਹਾਂ ਜੀ ਮੈਂ ਕਿਹਾ ਸਾਨੂੰ ਤਾਂ 7.5 ਪਤਾ ਨਹੀਂ ਲੰਭ ਨਾ ਪੁਜੀਸ਼ਨ ਕੁਮਾਰ ਪੁਜੀਸ਼ਨ ਜੀ ਕੀ ਮਾਮਲਾ ਮਾਮਲੇ ਹੈ ਜੀ ਪਈ 7.5 ਤੋਂ 8.8 ਮੈਨੂੰ ਪੰਡਜੀ ਦਾ ਫੋਨ ਆਇਆ ਮੈਂ ਆਪਣੇ ਘਰ ਤਾਂ ਤੇ ਉਹ ਕਹਿੰਦੇ ਅਦਦਾਂ ਹੋ ਗਿਆ ਪਾਪਰ ਆਏ ਪੰਡਿਤ ਜੀ ਨਾ ਸਾਡੇ ਅਗੇ ਦੇ ਜਾਣਾ ਦਾ ਮਨੀ ਮੇਸ਼ ਠੀਕ ਹੈ ਜੀ ਉਹ ਕਿਦੇ ਛੰਡਾ ਚੁੰਡਾ ਪਤਾ ਨਹੀਂ ਬਾਹਰ ਕਰਦੇ ਦੇ ਤਿਆਰ ਐਨੇ ਟਾਈਮ ਦੂਜੇ ਪੰਡਿਤ ਜੀ ਬਾਹਰ ਚੱਲ ਗਏ ਬਾਏ ਐਨੇ ਟਾਈਮ ਚ ਹੀ ਹੋ ਗਿਆ ਜੀ ਕੰਮ ਕੀ ਨੁਕਸਾਨ ਹੋਇਆ ਨਾਥ ਝੰਮ ਕੇ ਕਿੰਨਾ ਨੁਕਸਾਨ ਹੋ ਗਿਆ ਈਦਾ ਕੋਈ ਆਈਦੀ ਨਹੀਂ ਆਉਂਦਾ ਬਿੱਲ ਦੇਖਣਾ ਪੈਣਾ ਜੀ ਸਰ ਕਿੰਨੇ ਕੈਮਰੇ ਲੱਗੇ ਮੰਦਰ 'ਚ ਮੈਮਰੇ ਦਾ ਹੈਗੇ ਜੀ 15 16 ਚਲਦੇ ਚਲਦੇ ਭਾਜੀ ਅਸੀਂ ਪਿੱਛੇ 1 ਮਹੀਨਾ ਪਹਿਲਾਂ ਸਾਡਾ ਮੁੰਡਾ ਕਰਕੇ ਗਿਆ ਸਾਰੇ ਚਲਦੇ ਚਲਦੇ ਹਾਂ ਹੁਣ ਇਹ ਦੂਰ ਉਹ ਆ ਅਸੀਂ ਵੀ ਨਹੀਂ ਦੇਖਦੇ ਅੱਜ ਦਾ ਐਦਵਾਰ ਨਾ ਆਈਦਾ ਕਿਤੇ ਕੰਮ ਚੱਲਦਾ ਹੋਵੇ ਤਾਂ ਆਈਗਾ ਠੀਕ ਹੈ ਜੀ ਤੇ ਚਲਦੇ ਤੇ ਹੁਣ ਕਿਆ ਕਹਿ ਸਕਦੇ ਕਿਹੜਾ ਨਹੀਂ ਚੱਲਦਾ ਕਿਹੜਾ ਨਹੀਂ ਚੱਲਦਾ ਡੀਵੀਡੀ ਸਾਡੀ ਥੱਲੇ ਪਈ ਹੁੰਦੀ ਕੁ ਸ਼ੱਕ ਇਹਦਾ ਸ਼ੱਕ ਹੁਣ ਅਸੀਂ ਇਦਾਂ ਕਿਹਦੇ ਸ਼ੱਕ ਦੁਨੀਆ ਆਂਦੀ ਜੀ ਦਰਵਾਜ਼ੇ ਹੁਣ ਕਿਹਦੇ ਸ਼ੱਕ ਕਰ ਸਕਦੇ ਹੁਣ ਇੱਕ ਸਾਡਾ ਮੁੰਡਾ ਹੈਗਾ ਜੇ ਆ ਬੈਠਾ ਇਹਨੇ ਦੇਖਿਆ ਇਹ ਮੁੰਡਾ ਬਾਹਰ ਕਾਫੀ ਟਾਈਮ ਬੈਠਾ ਰਿਹਾ ਹੈ ਪੈਂਚੇ ਦੇ ਵਿੜਕਾ ਮੋਬਾਈਲ ਚਲਾਉਂਦਾ ਰਿਹਾ ਨੀਲੇ ਰੰਗ ਦਾ ਕਵਰ ਇਹਨੂੰ ਲੱਗਿਆ ਬਈ ਹੈਗਾ ਉਹਨੂੰ ਤਾਂ ਤੇ ਬਸ ਐਨੇ ਟਾਈਮ ਜੀ ਪਤਾ ਨਹੀਂ ਪੰਡੀ ਜੀ ਬਾਹਰ ਗਏ ਐਨੇ ਟਾਈਮ ਜੀ ਕੰਮ ਹੋ ਗਿਆ ਉਹੀ ਸ਼ਗਲ ਨਜ਼ਰ ਨਹੀਂ ਦੇਖ ਰਿਹਾ ਹੁਣ ਡੀਵੀਆ ਸਰ ਇਹ ਦੂਜਾ ਕਵਰ ਹੈ ਹਾਂਜੀ ਦਰਵਾਜ਼ੇ ਚੋਰੀ ਬਿਲਕੁਲ ਜੀ ਬਿਲਕੁਲ ਠੀਕ ਹੈ ਜੀ ਸਮਝ ਗਿਆ ਕੱਲ ਮੈਨੂੰ 7:30 ਵਜੇ ਕਾਲ ਆਈ ਸੀ 7:30 ਨਹੀਂ 8:30 ਵਜੇ ਕਾਲ ਆਈ ਸੀ 7:30 ਤੇ 8:00 ਦੇ ਵਿੱਚ ਇੱਕ ਝੁੰਮਕੇ ਮਾਤਾ ਰਾਣੀ ਦੇ ਚੋਰੀ ਹੋਏ ਨੇ ਤਾਂ ਪੰਡਾ ਜੀ ਤਾਂ ਇੱਥੇ ਸੀ ਕਹਿੰਦੇ 2 ਮਿੰਟ ਲਈ ਬਾਹਰ ਗਏ ਨੇ ਇੱਥੇ ਮੈਂ ਦੇਖਦਾ ਵੀ ਰਹਿੰਦਾ ਦੋ ਤਿੰਨ ਵਾਰ ਮੈਂ ਢੇੜਾ ਵੀ ਮਾਰਿਆ ਤੇ ਕਾਫੀ ਇੱਥੇ ਸਟਾਫ ਰਹਿੰਦਾ ਹੈ ਪਰ ਪਤਾ ਨਹੀਂ ਕਿੱਦਾਂ ਕੋਈ ਬੰਦਾ ਮੌਕਾ ਸਾਂਭ ਗਿਆ ਬਾਕੀ ਹਲੇ ਵੈਰੀਫਾਈ ਕਰ ਰਹੇ ਆ ਜੀ ਕੈਮਰੇ ਚੈੱਕ ਕਰ ਰਹੇ ਮੈਂ ਕੈਮਰੇ ਵੀ ਚੈੱਕ ਕਰਕੇ ਗਿਆ ਸੀ 15 ਦਿਨ ਪਹਿਲਾਂ ਕੈਮਰਾ ਹੀ ਵਰਕਿੰਗਸ ਤੇ ਤੇ ਹੁਣ ਦੇਖਦੇ ਹਾਂ ਉਹਨਾਂ ਵਿੱਚ ਕੀ ਆਉਂਦਾ ਜੀ ਕੁਝ ਕੀ ਕੋਈ ਬਰਨ ਖਸ਼ਾ ਲੱਗਦਾ ਕੋਈ ਨਹੀਂ ਸ਼ੱਕ ਹਲੇ ਨਹੀਂ ਜੀ ਹੁਣ ਪਤਾ ਲੱਗੂਗਾ ਕਿਹੜੇ ਕਿਹੜੇ ਬੰਦੇ ਉੱਥੇ ਮੌਜੂਦ ਸੀਗੇ ਬਾਕੀ ਤੁਹਾਨੂੰ ਦੱਸਦੇ ਰਹੇਗੀ ਅਪਡੇਟ